ਵਾਹ
ਇਕੱਠਿਆਂ ਜਿਉਣਾ ਅਸੀਂ ਇਕੱਠੇ ਮਰਨਾ, ਵੱਖੋ ਵੱਖ ਮੜੀਆਂ ਦਾ ਕੀ ਕਰਨਾ, ਐਵੇਂ ਵਾਧੂ ਦਾ ਕਲੇਸ਼ ਨਹੀਂ ਵਧਾਈਦਾ, ਹੋਣਾ ਨਹੀਂ ਕੋਈ ਪਿੰਡ ਵਿੱਚ ਧੜਾ ਚਾਹੀਦਾ।
ਕੀ ਕਰਨਾ?
ਇੱਕ ਦੂਜੇ ਦੇ ਖਿਲਾਫ ਕੋਈ ਨਾਅਰਾ ਲਾਵੇ ਨਾ, ਭਾਈਚਾਰੇ ਸਾਂਝ 'ਚ ਤਰੇੜ ਆਵੇ ਨਾ।
ਵਾਹ
ਇੱਕ ਦੂਜੇ ਦੇ ਖਿਲਾਫ ਕੋਈ ਨਾਅਰਾ ਲਾਵੇ ਨਾ, ਭਾਈਚਾਰੇ ਸਾਂਝ 'ਚ ਤਰੇੜ ਆਵੇ ਨਾ।
ਵਾਹ
ਹੋਵੇ ਨਾ ਕੋਈ ਵੈਰ ਪਿੰਡ ਵਿੱਚ ਭਾਈ ਭਾਈ ਦਾ, ਹੋਣਾ ਨਹੀਂ ਕੋਈ ਪਿੰਡ ਵਿੱਚ ਧੜਾ ਚਾਹੀਦਾ।
ਵਾਹ
ਬਿਨਾਂ ਵੋਟਾਂ ਤੋਂ ਜਾਵੇ ਸਰਪੰਚ ਚੁਣਿਆ, ਵੋਟਾਂ ਨਾਲ ਬਣਦੇ ਮੈਂ ਧੜੇ ਸੁਣਿਆ।
ਵਾਹ ਜੀ ਵਾਹ।
ਬਿਨਾਂ ਵੋਟਾਂ ਤੋਂ ਜਾਵੇ ਸਰਪੰਚ ਚੁਣਿਆ, ਵੋਟਾਂ ਨਾਲ ਬਣਦੇ ਮੈਂ ਧੜੇ ਸੁਣਿਆ।
ਸੁਣਿਆ
ਐਵੇਂ ਵਾਧੂ ਦਾ ਕਲੇਸ਼ ਨਹੀਂ ਵਧਾਈਦਾ, ਹੋਣਾ ਨਹੀਂ ਕਿ ਪਿੰਡ ਵਿੱਚ ਧੜਾ ਚਾਹੀਦਾ।
ਚਾਹੀਦਾ
ਪਾਰਟੀ ਬਾਜੀ ਦੇ ਰੌਲੇ ਸਾਰਿਆਂ ਪਿੰਡਾਂ ਦੇ ਵਿੱਚੋਂ ਦੂਰ ਹੋਣੇ ਚਾਹੀਦੇ। ਜਿਹੜੇ ਪਿੰਡ ਵਿੱਚ ਜਾ ਕੇ ਮਰਜ਼ੀ ਪੁੱਛ ਲਓ, ਸਰਪੰਚ ਕਿਸਾਨ ਹੁੰਦੇ ਆ, ਐਤਕੀ ਸਰਪੰਚ ਮਜ਼ਦੂਰ ਹੋਣੇ ਚਾਹੀਦੇ। ਏਕਤਾ ਜਿੰਦਾਬਾਦ ਦਾ ਨਾਰਾ ਉੱਤੋਂ ਉੱਤੋਂ ਨਹੀਂ ਲਾਈਦਾ, ਹੋਣਾ ਨਹੀਂ ਕੋਈ ਪਿੰਡ ਵਿੱਚ ਧੜਾ ਚਾਹੀਦਾ।
ਚਾਹੀਦਾ ਬੈਲ।
ਪਿੰਡ ਸਭਰਾਵੀਂ ਛੱਡੇਗਾ ਬਣਾ ਕੇ ਤੂੰ ਧੜਾ ਸੁਖਿਆ, ਦੇਵੇਂ ਚੁੱਕਣਾ ਲੋਕਾਂ ਨੂੰ ਮੋੜ ਉੱਤੇ ਖੜਾ ਸੁਖਿਆ।
ਵਾਹ ਜੀ,
ਪਿੰਡ ਸਭਰਾਵੀਂ ਛੱਡੇਗਾ ਬਣਾ ਕੇ ਤੂੰ ਧੜਾ ਸੁਖਿਆ, ਦੇਵੇਂ ਚੁੱਕਣਾ ਲੋਕਾਂ ਨੂੰ ਮੋੜ ਉੱਤੇ ਖੜਾ ਸੁਖਿਆ। ਪੰਚਾਇਤ ਦੀ ਜ਼ਮੀਨ ਵਿੱਚੋਂ ਹਿੱਸਾ ਮੰਗੋ, ਗਰੀਬ ਲੋਕਾਂ ਨੂੰ ਹੱਕਾਂ ਲਈ ਭੜਕਾਈਦਾ, ਹੋਣਾ ਨਹੀਂ ਕਿ ਪਿੰਡ ਵਿੱਚ ਧੜਾ ਚਾਹੀਦਾ, ਹੋਣਾ ਨਹੀਂ ਕਿ ਪਿੰਡ ਵਿੱਚ ਧੜਾ ਚਾਹੀਦਾ।
ਧੜਾ ਚਾਹੀਦਾ, ਧੜਾ ਚਾਹੀਦਾ। ਵਾਹ ਬਈ ਵਾਹ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ। ਰੂਹ ਖੁਸ਼ ਹੋ ਗਈ। ਬਹੁਤ ਸੋਹਣਾ ਵੀਰ ਨੇ ਲਿਖਿਆ ਵੀ ਪਿੰਡ ਵਿੱਚ ਧੜੇਬਾਜ਼ੀਆਂ ਖਤਮ ਹੋਣੀਆਂ ਚਾਹੀਦੀਆਂ। ਜਿਵੇਂ ਮੜੀਆਂ ਬਾਰਾਂ ਬਾਰਾਂ, ਸਾਡਾ ਨ- ਵੱਡਾ ਨਗਰ ਆ, ਬਾਰਾਂ ਤੇਰਾਂ ਮੜੀਆਂ ਬਣੀਆਂ ਤੇ ਹਾਂਜੀ ਹਾਂਜੀ, ਤੇ ਇੱਕ ਮੜੀਆਂ ਹੋਣ ਤੇ ਵਧੀਆ ਗੱਲ।
ਹਾਂ, ਇਹ ਮੁੱਦੇ ਤੇ ਬਾਅਦ ਚ ਗੱਲ ਕਰਦੇ, ਉਹ ਆਪਾਂ ਵੱਖਰਾ ਲਿਖਿਆ। ਤੇ ਅਗਲਾ ਆਪਾਂ ਲਿਖਿਆ ਵਾ,
ਤੇ ਅੱਗੇ ਕੀ ਲਿਖਿਆ ਬਾਈ ਜੀ?
ਅੱਗੇ ਵੀ ਲਿਖਿਆ ਵੀ ਜਾਤਾਂ ਕਿਸੇ ਨੂੰ ਜਾਤ ਪੁੱਛੋ ਨਾ, ਦੱਸੋ ਨਾ, ਇਹਦੇ ਬਾਰੇ ਲਿਖਿਆ। ਬੰਦੇ ਦੀ ਜਾਤ ਨਹੀਂ ਹੁੰਦੀ, ਜਾਤ ਹੁੰਦੀ ਕੁੱਤੇ ਦੀ।
ਬਿਲਕੁਲ ਜੀ। ਹੂੰ ਹੂੰ
ਗੁਰਬਾਣੀ ਦੇ ਵਿੱਚ ਵੀ ਲਿਖਿਆ ਜਿਵੇਂ ਵੀ ਬੰਦੇ ਨੂੰ ਜਾਤ ਨਹੀਂ ਪੁੱਛਣੀ ਚਾਹੀਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਹਿੰਦਾ ਪੁੱਛਣਾ ਤੂੰ ਜਾਤ ਪਿੰਡ ਸਭਰਾਵਾਂ ਵਾਲੇ ਸੁੱਖੇ ਦੀ, ਬੰਦੇ ਦੀ ਨਹੀਂ ਜਾਤ ਹੁੰਦੀ, ਜਾਤ ਹੁੰਦੀ ਕੁੱਤੇ ਦੀ। ਪੁੱਛਣਾ ਤੂੰ ਜਾਤ ਪਿੰਡ ਸਭਰਾਵਾਂ ਵਾਲੇ ਸੁੱਖੇ ਦੀ, ਬੰਦੇ ਦੀ ਨਹੀਂ ਜਾਤ ਹੁੰਦੀ, ਜਾਤ ਹੁੰਦੀ ਕੁੱਤੇ ਦੀ।
ਕੁੱਤੇ ਦੀ।
ਮਹਿਫਲਾਂ 'ਚ ਬਹਿ ਕੇ ਕਦੇ ਕਿਸੇ ਨੂੰ ਨਹੀਂ ਜਾਤ ਦੱਸੀ ਪੁੱਛੀ ਦੀ, ਕਰੀਏ ਨਾ ਪਰਖ ਕਦੇ ਜਾਤ ਨੀਵੀਂ ਉੱਚੀ ਦੀ। ਕਿਸੇ ਦੀ ਜਾਤ ਦਾ ਨਾਂ ਨਹੀਂ ਲੈਣਾ ਚਾਹੀਦਾ, ਖੁਦ ਨੂੰ ਕਦੇ ਨਹੀਂ ਉੱਚਾ ਨੀਵਾਂ ਕਹਿਣਾ ਚਾਹੀਦਾ। ਉੱਚਿਆਂ ਨਾਲੋਂ ਕਿ ਖੁਦ ਨੂੰ ਜ਼ਿਆਦਾ ਨੀਵਾਂ ਮੰਨੀ ਬੈਠੇ ਆ, ਜਾਤਾਂ ਵਾਲੀ ਤਖਤੀ ਨਾਲ ਗਲੇ ਦੇ ਬੰਨੀ ਬੈਠੇ ਆ।
ਵਾਹ ਭਈ ਵਾਹ।
ਭਾਂਡੇ ਸ਼ੀਰੀ ਦੇ ਭਾਂਡਿਆਂ ਚੋਂ ਬਾਹਰ ਕੱਢ ਦੇ, ਅੰਦਰੋਂ ਪਹਾੜੀ ਰਾਜੇ ਬਾਹਰੋਂ ਬਾਹਰੋਂ ਸਿੱਖ ਲੱਗਦੇ।
ਹੂੰ।
ਪਾਏ ਗਾਤਰੇ ਕਈਆਂ ਨੇ ਸਿਰ ਉੱਤੇ ਪੱਗਾਂ ਬੰਨ੍ਹਦੇ, ਪੱਗਾਂ ਵਾਲੇ ਵੀ ਮੈਂ ਵੇਖੇ ਜਾਤਾਂ ਪਾਤਾਂ ਮੰਨਦੇ। ਪਾਏ ਗਾਤਰੇ ਕਈਆਂ ਨੇ ਸਿਰ ਉੱਤੇ ਪੱਗਾਂ ਬੰਨ੍ਹਦੇ, ਪੱਗਾਂ ਵਾਲੇ ਵੀ ਮੈਂ ਵੇਖੇ ਜਾਤਾਂ ਪਾਤਾਂ ਮੰਨਦੇ। ਬੜੇ ਸੌਖੇ ਆ ਸੁਣਾਉਣੇ ਇਤਿਹਾਸ, ਬੇਟੀ ਮੁਮਤਾਜ ਤੇ ਨਿਹੰਗ ਖਾਂ ਨਿਹੰਗ।